ਹਾਂਜੀ, ਹੁਣ ਜਿਹੜੀ ਕਰਨਲ ਮਾਮਲੇ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਵੀ ਕਰਨਲ ਮਾਮਲਾ CBI ਨੂੰ ਪਹੁੰਚ ਸੌਂਪ ਦਿੱਤਾ ਗਿਆ ਤੇ ਜੋ ਹਾਈ ਕੋਰਟ ਬੰਨੀਓ ਵੀ ਆਰਡਰ ਆ ਤੇ ਜਿਹਦੇ ਵਿੱਚ ਹੁਣ CBI ਜਾਂਚ ਕਰੂ। ਜੇ ਮਾਮਲੇ ਦੀ ਗੱਲ ਕਰੀਏ, ਮਾਮਲਾ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਪਰ ਕੋਈ ਸੁਣਵਾਈ ਨਹੀਂ ਹੋਈ। ਕਰਨਲ ਜੋ ਇੱਕ ਅਫਸਰ ਆ ਤੇ ਜੋ ਬਈ ਪੰਜਾਬ ਪੁਲਿਸ ਨਾਲੋਂ ਵੱਡਾ ਅਹੁਦਾ ਹੁੰਦਾ ਕਰਨਲ ਦਾ, ਤੇ ਜੋ ਇੱਕ ਆਰਮੀ ਦੇ ਨੌਜਵਾਨ, ਤਾਂ ਇਹ ਜਿਹੜੀ ਗੱਲ ਕਰੀਏ ਹੁਣ ਚਾਰੇ ਪੁਲਿਸ ਵਾਲੇ ਇਹਦੇ ਵਿੱਚ ਭਗੌੜੇ ਆ। ਸਾਢੇ ਤਿੰਨ ਮਹੀਨੇ ਦੇ ਕਰੀਬ ਸਮਾਂ ਹੋ ਗਿਆ ਤੇ ਪਰ ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋਈ ਤੇ ਕਰਨਲ ਮਾਮਲਾ ਫਿਰ ਤੋਂ CBI ਨੂੰ, CBI ਜਾਂਚ ਕਰੂਗੀ, CBI ਨੂੰ ਸੌਂਪ ਦਿੱਤਾ ਗਿਆ ਤੇ ਹਾਈ ਕੋਰਟ ਦੇ ਆਰਡਰ ਖੁੱਲੇ ਤਾਂ ਵੀ ਜੋ ਹੁਣ CBI ਜਾਂਚ ਕਰੂ। ਚਾਰੇ ਪੁਲਿਸ ਅਫਸਰ, ਚਾਰੇ ਇੰਸਪੈਕਟਰ ਤੇ ਇਹਨਾਂ ਦਾ ਜਿਹੜਾ ਮਾਸਟਰਮਾਈਂਡ ਪੂਰਾ ਸੀਗਾ, ਜਿਹੜਾ ਮੇਨ ਮੇਨ ਬੰਦਾ ਜਿਵੇਂ ਪੰਜਾਬੀ 'ਚ ਕਹਿ ਦਈਏ ਆਪਾਂ, ਜੋ ਐਸਐਸਪੀ ਨਾਨਕ ਸਿੰਘ, ਜਿਹਨੂੰ ਹੁਣ ਪਹਿਲਾਂ ਐਸਐਸਪੀ ਸੀ, ਹੁਣ ਡੀਜੀਪੀ ਬਣ ਗਿਆ। ਕਹਿਣ ਦਾ ਮਤਲਬ ਕਿਵੇਂ ਬਣ ਗਿਆ? ਇਹ ਜਿਹੜਾ ਇਹ ਜੋ ਜਸਪ੍ਰੀਤ ਮਾਮਲਾ ਤੇ ਜਸਪ੍ਰੀਤ ਇੱਕ ਫੇਕ ਐਨਕਾਊਂਟਰ ਹੁੰਦਾ, ਉਹ ਸਾਬਤ ਵੀ ਹੁੰਦਾ ਵਾ ਗਲਤ, ਬਾਅਦ ਦੇ ਵਿੱਚ ਵੀ ਇੱਕ ਫੇਕ ਸਾਬਤ ਹੁੰਦਾ ਜਸਪ੍ਰੀਤ ਜਦੋਂ ਐਨਕਾਊਂਟਰ ਹੁੰਦਾ। ਤਾਂ ਜਦੋਂ ਇਹਦੀ ਜਾਂਚ ਹੁੰਦੀ ਆ, ਇਹ ਫੇਕ ਹੁੰਦਾ, ਤਾਂ ਇਹਦੇ ਵਿੱਚ ਇਹ ਇਹ ਪੁਲਿਸ ਅਫਸਰਾਂ ਨੂੰ ਇਹਨਾਂ ਦੇ ਸਟਾਰ ਵੀ ਲੱਗ ਜਾਂਦੇ ਆ, ਬਾਰਾਂ ਬਾਰਾਂ ਲੱਖ ਰੁਪਈਆ ਵੀ ਮਿਲਦਾ ਇਹਨਾਂ ਨੂੰ ਸਰਕਾਰ ਬੰਨੀਓ। ਤਾਂ ਇਹ ਬਈ ਇਹਨਾਂ ਦੇ ਜਿਹੜੀ ਗੁੰਡਾਗਰਦੀ ਦਿਖਾਈ ਜਾਂਦੀ ਆ। ਹੁਣ ਕਰਨਲ ਮਾਮਲੇ ਨੂੰ ਲੈ ਕੇ ਮਾਮਲੇ ਕਈ ਸਾਹਮਣੇ ਆ ਜਾਂਦੇ ਆ। ਪਹਿਲੇ ਨੰਬਰ ਤੇ ਜਸਪ੍ਰੀਤ, ਦੂਜੇ ਨੰਬਰ ਤੇ ਕਰਨਲ, ਤੀਜੇ ਨੰਬਰ ਤੇ ਨਰਿੰਦਰਦੀਪ ਮਾਮਲਾ, ਜਿਹੜੇ ਨੂੰ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ ਸੀਆਈਏ ਸਟਾਫ ਵੱਲੋਂ, ਬਠਿੰਡਾ ਵੱਲੋਂ। ਤਾਂ ਇਹ ਦਿਨ ਬ ਦਿਨ ਘਟਨਾ ਵਾਪਰ ਰਹੀਆਂ ਤੇ ਜਿਹੜੀ ਹੁਣ ਇੱਕ ਵੀਡੀਓ ਸਾਹਮਣੇ ਆ ਗਈ, ਜੇ ਗੱਲ ਕਰੀਏ ਉੱਨੀ ਸੌ ਚੌਂਤੀ ਦੇ ਵਿੱਚ ਜਿਹੜਾ ਇਹ ਜੋ ਡਾਕਟਰ ਅੰਬੇਦਕਰ ਨੇ ਇੱਕ ਸੰਵਿਧਾਨ ਜੋ ਲਿਖਿਆ ਸੀ, ਉਹਦੇ ਮੁਤਾਬਕ ਕੋਈ ਵੀ ਕਾਨੂੰਨ ਇਹ ਆਪਣੇ ਬੰਨੀਓ ਰੂਲ ਇਹਨਾਂ ਬੰਨੀਓ ਕੋਈ ਲਾਗੂ ਨਹੀਂ ਹੈਗਾ, ਆਪਦੀ ਮਰਜ਼ੀ ਨਾਲ ਚੱਲ ਰਹੇ ਆ। ਕਾਨੂੰਨ ਕਿਵੇਂ ਬਣਾਇਆ ਸੀ ਵੀ ਜੇ ਕੋਈ ਮੁਜਰਮ, ਇਹਦੇ ਵਾਸਤੇ ਪੁਲਿਸ ਬਣਾਈ ਸੀ ਤੇ ਸਜ਼ਾ ਦੇਣ ਵਾਸਤੇ ਕੋਰਟ ਜੱਜ ਬਣੇ ਸੀ, ਜਿਹਦਾ ਕਿ ਜੱਜ ਸਜ਼ਾ ਜਦੋਂ ਕੋਈ ਵੀ ਆਪਦੇ ਕਾਨੂੰਨ ਦੇ ਹਿਸਾਬ ਨਾਲ ਜਿਹੜੇ ਜਿਹੜੀ ਧਾਰਾ ਉਹਨਾਂ ਨੂੰ ਲੱਗਦੀ ਹੈ, ਜਾਇਜ਼ ਹਿਸਾਬ ਨਾਲ ਮੁਜਰਮ ਹੁੰਦਾ, ਉਹ ਜੀ ਉਹਨੂੰ ਧਾਰਾ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਤੇ ਪਰ ਹੁਣ ਜਿਹੜੇ ਇਹ ਪੁਲਿਸ ਅਫਸਰ ਆ, ਇਹਨਾਂ ਨੇ ਕੀ ਕਰਿਆ? ਨਰਿੰਦਰਦੀਪ ਮਾਮਲੇ 'ਚ ਤੁਸੀਂ ਸਾਰਿਆਂ ਨੂੰ ਪਤਾ, ਜਿਹੜਾ ਇੱਕ ਨਰਿੰਦਰਦੀਪ ਨੂੰ ਇੱਕ ਕਹਿ ਦਈਏ ਵੀ ਨੌਜਵਾਨ, ਜੋ ਪੜ੍ਹਿਆ ਲਿਖਿਆ ਨੌਜਵਾਨ ਤੇ ਪਤਾ ਨਹੀਂ ਕਿੰਨੇ ਕੁ ਅਫਸਰ ਬਣਾ ਦਿੱਤੇ ਗਏ, ਤਾਂ ਇੱਕ ਸੂਝਵਾਨ ਨੌਜਵਾਨ ਸੀ, ਪਰ ਉਹਨੂੰ ਬੇਦੋਸ਼ਾ ਨੂੰ ਇੱਕ ਬੇਦੋਸ਼ੀ ਨੂੰ ਮਾਰ ਦਿੱਤਾ ਜਾਂਦਾ ਇਹ ਪੁਲਿਸ ਵੱਲੋਂ, ਤਾਂ ਉਹ ਸਾਬਤ ਵੀ ਹੋਇਆ ਵੀ ਬੇਕਸੂਰ ਸੀ। ਤੇ ਜੇ ਗੱਲ ਕਰੀਏ ਜਸਪ੍ਰੀਤ ਮਾਮਲੇ ਨੂੰ, ਤਾਂ ਬਈ ਇਹ ਵੀ ਫੇਕ ਐਨਕਾਊਂਟਰ ਸਾਬਤ ਹੋਇਆ। ਇਹ ਸਿਰਫ ਇੱਕ ਸਟਾਰ ਲਾਉਣ ਵਾਸਤੇ ਕਿਸੇ ਦਾ ਕੁਛ ਵੀ ਕਰ ਸਕਦੇ ਆ, ਇਹ ਜਿਹੜੀ ਅੱਜ ਦੀਆਂ ਸਰਕਾਰਾਂ ਤੇ ਅੱਜ ਦਾ ਇਹ ਪੁਲਿਸ ਗੁੰਡਾ ਰਾਜ। ਤਾਂ ਇਹ ਜਿਹੜਾ ਹੁਣ ਆਪਾਂ ਕਹਿੰਦੇ ਪਾਕਿਸਤਾਨ ਚੋਂ ਅੱਤਵਾਦੀ ਹੋਏ, ਹੁਣ ਪਾਕਿਸਤਾਨ 'ਚ ਨਹੀਂ, ਹੁਣ ਹਿੰਦੁਸਤਾਨ ਦੇ ਵਿੱਚ ਖਾਕੀ ਵਰਦੀ ਦੇ ਵਿੱਚ ਪਾਕਿਸਤਾਨ ਵਾਲੇ ਜਿਹੜੇ ਅੱਤਵਾਦੀ ਘੁੰਮ ਰਹੇ ਆ।
ਕਿਉਂਕਿ ਹੁਣ ਪਾਕਿਸਤਾਨ ਚੋਂ ਆਪਾਂ ਨੂੰ ਪਹਿਲਾਂ ਡਰ ਸੀ ਪਾਕਿਸਤਾਨ ਚੋਂ ਆਉਣਗੇ, ਹੁਣ ਹਿੰਦੁਸਤਾਨ ਦੇ ਵਿੱਚ ਖਾਕੀ ਵਰਦੀ 'ਚ ਪੁਲਿਸ ਵਾਲੇ ਜੋ ਗੁੰਡਾਗਰਦੀ ਵੀ ਕਰ ਰਹੇ ਆ, ਅੱਤਵਾਦੀ ਵੀ ਇਹੀ ਆ, ਮਾਰ ਰਹੇ ਆ ਸਾਡੇ ਨੌਜਵਾਨਾਂ ਨੂੰ। ਤੇ ਜਿਹਦੇ ਵਿੱਚ ਜਦੋਂ ਇਹਨਾਂ ਤੇ ਭਾਰੀ ਪੈਂਦੀ ਆ, ਉਦੋਂ ਤਾਂ ਕਹਿੰਦੇ ਆ ਸਾਡਾ ਇਹ ਕਾਨੂੰਨ ਦੇ ਹਿਸਾਬ ਨਾਲ ਚੱਲੋ ਜੀ, ਉਦੋਂ ਤਾਂ ਇਹ ਚੱਕ ਲੈਂਦੇ ਆ ਭੱਜ ਕੇ ਜਾ ਕੇ। ਜਦੋਂ ਕੋਈ ਪੁਲਿਸ ਅਫਸਰ ਦੇ ਕਿਸੇ ਦੇ ਮਾਰਦੇ ਆ ਕਿਤੇ, ਜੋ ਕੋਈ ਆਮ ਬੰਦਾ ਮਾਰਦਾ ਨਾ ਕਿਸੇ ਪੁਲਿਸ ਅਫਸਰ ਦੇ, ਤਾਂ ਉਦੋਂ ਤਾਂ ਇਹ ਭੱਜ ਕੇ ਆਪਣੇ ਵੱਲੋਂ ਇਨਕੁਆਇਰੀ ਕਰਾ ਦਿੰਦੇ ਆ। ਜਦੋਂ ਕਰਨਲ ਅਫਸਰ ਨੂੰ ਕੁੱਟ ਸਕਦੇ ਆ ਤਾਂ ਆਮ ਬੰਦਾ ਤਾਂ ਕੁਝ ਵੀ ਨਹੀਂ ਇਹਨਾਂ ਦੇ ਸਾਹਮਣੇ। ਇਹ ਸਿਰਫ ਗੁੰਡਾਗਰਦੀ ਦਿਖਾਈ ਜਾਂਦੀ ਹੈ ਸਰਕਾਰਾਂ ਵੱਲੋਂ ਤੇ ਪੁਲਿਸ ਗੁੰਡਾ ਰਾਜ ਜਿਹੜੀ ਹੁਣ ਦੀਆਂ ਸਰਕਾਰਾਂ ਨੇ ਖੁੱਲ੍ਹੀ ਛੂਟ ਦੇ ਰੱਖੀ ਇਹਨਾਂ ਨੂੰ। ਤੇ ਪਰ ਹੁਣ ਜਿਹੜੀ ਇਹ CBI ਨੂੰ ਜਾਂਚ ਜਿਹੜੀ ਹੁਣ CBI ਨੂੰ ਸੌਂਪ ਦਿੱਤੀ ਗਈ ਆ ਤੇ ਹਾਈ ਕੋਰਟ ਦੇ ਖੁੱਲ੍ਹੇ ਆਦੇਸ਼ਾਂ ਤੇ ਜਿੱਧਰ ਵੀ ਹੁਣ ਗੱਲ ਕਰੀਏ ਬਈ ਜਿਹੜੇ ਚਾਰੇ ਪੁਲਿਸ ਅਫਸਰ ਆ ਇਹ ਕਰਨਲ ਮਾਮਲੇ 'ਚ ਭਗੌੜੇ ਆ, ਜਸਪ੍ਰੀਤ ਮਾਮਲੇ 'ਚ ਭਗੌੜੇ ਆ, ਤੇ ਇਹਨਾਂ ਨੂੰ ਸਾਢੇ ਤਿੰਨ ਮਹੀਨੇ ਹੋ ਗਏ, ਕੋਈ ਇਹਨਾਂ ਨੂੰ ਕੋਈ ਇਹਨਾਂ ਦੀ ਗ੍ਰਿਫਤਾਰੀ ਨਹੀਂ, ਕੋਈ ਇਹਨਾਂ ਤੇ ਸੁਣਵਾਈ ਨਹੀਂ ਇਸ ਪਰਿਵਾਰ ਦੀ। ਜੇ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਸੀਐਮ ਭਗਵੰਤ ਮਾਨ ਨੇ ਸਮਾਂ ਦੇ ਕੇ ਤਾਂ ਉਹ ਵੀ ਬਈ ਉੱਥੋਂ ਨਿਕਲ ਆਉਂਦਾ, ਕਿਉਂਕਿ ਇਹਨਾਂ ਨੂੰ ਕਿਹਾ ਜਾਂਦਾ ਬਾਰਾਂ ਵਜੇ ਦਾ ਸਮਾਂ ਰੱਖਿਆ ਜਾਂਦਾ, ਜੋ ਕਰਨਲ ਦੀ ਪਤਨੀ ਦੇ ਸਿਰ ਤੇ ਹੱਥ ਰੱਖ ਕੇ ਕਿਹਾ ਜਾਂਦਾ ਵੀ ਤੁਹਾਨੂੰ ਅਸੀਂ ਇਨਸਾਫ ਦਿਵਾਵਾਂਗੇ, ਤੁਹਾਡੇ ਨਾਲ ਖੜ੍ਹੇ ਹਾਂ, ਪੁਲਿਸ ਅਫਸਰਾਂ ਨੂੰ ਸਜ਼ਾ ਕੜੀ ਤੋਂ ਕੜੀ ਦਿਵਾਵਾਂਗੇ। ਤੇ ਪਰ ਕੀ ਹੁੰਦਾ, ਉੱਥੋਂ ਸੀਐਮ ਭਗਵੰਤ ਮਾਨ ਇੱਕ ਚਲਾਕੀ ਖੇਡ ਕੇ ਇਸ ਪਰਿਵਾਰ ਨਾਲ ਨਿਕਲ ਆਉਂਦੇ। ਤੇ ਪਰ ਬਾਅਦ ਦੇ ਵਿੱਚ ਕੀ ਕਿਹਾ ਜਾਂਦਾ ਵੀ ਜੇ ਤੁਸੀਂ ਕਹਿੰਦੇ ਆ ਐਸਐਸਪੀ ਨਾਨਕ ਸਿੰਘ ਦਾ ਟਰਾਂਸਫਰ ਚਾਹੁੰਦੇ ਆ ਤਾਂ ਅਸੀਂ ਕਰ ਸਕਦੇ ਹਾਂ, ਅਗਰ ਜੇ ਤੁਸੀਂ CBI ਜਾਂਚ ਨਾ ਮੰਗੋ ਤਾਂ। ਤੁਸੀਂ ਇਹ ਦੱਸੋ, ਇੱਕ ਪਰਿਵਾਰ ਇਨਸਾਫ ਮੰਗ ਰਿਹਾ, ਅੱਗੋਂ ਉਹਨਾਂ ਮੂਹਰੇ ਸਵਾਲ ਰੱਖੇ ਜਾਂਦੇ ਆ ਵੀ ਤੁਸੀਂ CBI ਜਾਂਚ ਨਾ ਮੰਗੋ। ਕਿਉਂ ਬਈ? CBI ਜਾਂਚ ਦੇ ਵਿੱਚ ਫਿਰ ਕਈ ਵੱਡੇ ਹੋਰ ਅਫਸਰ ਵੀ ਫਸ ਜਾਣਗੇ, ਫਿਰ ਉਹਦੇ 'ਚ ਇਹ ਪਤਾ ਲੱਗੂ ਵੀ ਇਹ ਪੁਲਿਸ ਅਫਸਰ ਕਿੱਥੋਂ ਆਏ ਸੀਗੇ, ਕਿਉਂਕਿ ਉਦੋਂ ਇਹ ਜਸਪ੍ਰੀਤ ਜਿਹੜਾ ਐਨਕਾਊਂਟਰ ਫੇਕ ਸਾਬਤ ਹੋਇਆ, ਉਦੋਂ ਐਨਕਾਊਂਟਰ ਕਰਕੇ ਆਏ ਸੀ। ਤੇ ਜਦੋਂ ਕਰਨਲ ਨੂੰ ਇਹ ਕੁੱਟਦੇ ਆ ਉਦੋਂ ਕਿਹਾ ਵੀ ਜਾਂਦਾ ਵੀ ਅਸੀਂ ਇੱਕ ਐਨਕਾਊਂਟਰ ਕਰਕੇ ਆਏ, ਜ਼ਿਆਦਾ ਬੋਲੇਗਾ ਤੇਰਾ ਵੀ ਕਰ ਦਾਂਗੇ। ਇਹ ਜੋ ਕਿਹਾ ਇਹ ਰਿਕਾਰਡ ਹੋ ਚੁੱਕੀਆਂ ਵੀਡੀਓ ਦੇ ਵਿੱਚ। ਤੇ ਜੇ ਗੱਲ ਕਰੀਏ ਕੁੱਟਮਾਰ ਮਾਮਲੇ ਦੀ, ਵੀਡੀਓ ਸਾਹਮਣੇ ਕੋਰਟ ਦੇ ਵਿੱਚ ਰੱਖੀਆਂ ਜਾਂਦੀਆਂ, ਰਾਸ਼ਟਰਪਤੀ, ਗ੍ਰਹਿ ਮੰਤਰੀ ਤੱਕ, ਰਾਜਨਾਥ ਰੱਖਿਆ ਮੰਤਰੀ ਤੱਕ ਇਹ ਮਾਮਲੇ ਪਹੁੰਚ ਜਾਂਦੇ ਆ, ਪਰ ਇਸ ਪਰਿਵਾਰ ਦੀ ਸੁਣਵਾਈ ਨਹੀਂ ਹੁੰਦੀ। ਤਾਂ ਇੱਥੇ ਪਤਾ ਲੱਗਦਾ ਵੀ ਗੁੰਡਾਗਰਦੀ ਆ। ਜਿਹੜੀ ਅਸੀਂ ਇੱਕ ਹੁਣੀ ਵੀਡੀਓ ਸੁਣੀ ਆ, ਮੈਂ ਇੱਕ ਐਸਪੈਂਟਰ ਬਣੀ ਜੋ ਬਈ ਸਸਪੈਂਟ ਆ, ਉਹਦੇ ਬੰਨੀਓ ਦੱਸਿਆ ਜਾਂਦਾ ਵੀ ਇਹ ਪੰਜਾਬ ਪੁਲਿਸ ਦੀ ਗੁੰਡਾਗਰਦੀ ਆ। ਤੇ ਇਹਨਾਂ ਤੇ ਜਿਹੜਾ ਇੱਕ ਚੰਡੀਗੜ੍ਹ ਇੱਕ ਇੰਸਪੈਕਟਰ ਤੇ ਪਰਚਾ ਪੈਂਦਾ ਦੋ ਹਜ਼ਾਰ ਤੇਰਾਂ ਦੇ ਵਿੱਚ, ਉਹਦੇ ਤੇ ਉਦੋਂ ਬਾਦਲਾਂ ਦੀ ਸਰਕਾਰ ਦੇ ਵਿੱਚ, ਤਾਂ ਉਹਦੇ ਤੇ ਕੋਈ ਇਹਨਾਂ ਬੰਨੀਓ ਇਨਕੁਆਇਰੀ ਨਹੀਂ ਹੁੰਦੀ, ਬਰੀ ਕਰ ਦਿੱਤਾ ਜਾਂਦਾ ਉਹਨੂੰ ਇਹਨਾਂ ਦੀਆਂ ਸਰਕਾਰਾਂ ਵਿੱਚ। ਇੱਕ ਪੁਲਿਸ ਅਫਸਰ ਬੰਨੀਓ ਦੱਸਿਆ ਜਾਂਦਾ, ਇਹ ਹੁਣੀ ਵੀਡੀਓ ਸੁਣੀ ਆ ਮੈਂ, ਜਦੋਂ ਉਹ ਪੁਲਿਸ ਅਫਸਰ ਕਹਿ ਰਿਹਾ ਆਪਣੇ ਬੰਨੀਓ ਵੀ ਜਦੋਂ ਇਹ ਜਿਹੜਾ ਇੱਕ ਡਾਕਟਰ ਅੰਬੇਦਕਰ ਨੇ ਇੱਕ ਸੰਵਿਧਾਨ ਲਿਖਿਆ, ਸੰਵਿਧਾਨ ਜੋ ਸੰਵਿਧਾਨ ਦੇ ਹਿਸਾਬ ਨਾਲ ਚੱਲਣਾ ਵੀ ਇੱਥੇ ਆਹ ਮੁਜਰਮ ਨੂੰ ਆਹ ਸਜ਼ਾ ਦੇਣੀ ਆ, ਤੇ ਇਸ ਜੱਜ ਜੋ ਇੱਕ ਜੱਜ ਵੀ ਬਣਾਇਆ ਗਿਆ ਤੇ ਜੱਜ ਹੀ ਸਜ਼ਾ ਦੇਊਗਾ, ਤੇ ਆਹ ਧਾਰਾ ਲੱਗਣੀ ਆ, ਆਹ ਕੇਸ ਦੇ ਵਿੱਚ ਆਹ ਧਾਰਾ ਲੱਗਣੀ ਆ। ਇਹ ਸੰਵਿਧਾਨ ਦੇ ਵਿੱਚ ਇਹ ਲਾਗੂ ਆ ਕਾਨੂੰਨ ਜਿਹੜੇ, ਤੇ ਪਰ ਇਹਨਾਂ ਨੇ ਆਪ ਦੇ ਹਿਸਾਬ ਨਾਲ ਚੱਲ ਰਹੇ ਆ, ਸੰਵਿਧਾਨ ਨੂੰ ਮੰਨਦੇ ਹੀ ਨਹੀਂ ਕੋਈ। ਜਦੋਂ ਕਿਸੇ ਪੁਲਿਸ ਅਫਸਰ ਤੇ ਭੀੜ ਪੈਂਦੀ ਆ ਤਾਂ ਉਦੋਂ ਤਾਂ ਇਹ ਭੱਜ ਕੇ ਜਾਂਦੇ ਆ। ਆ ਹੁਣ ਤੁਸੀਂ ਦੇਖਿਆ ਹੀ ਚੰਡੀਗੜ੍ਹ ਦੇ ਵਿੱਚ ਇੱਕ ਇੰਸਪੈਕਟਰ ਸੀ, ਪਤਾ ਨਹੀਂ ਪੁਲਿਸ ਵਾਲਾ ਸੀ, ਉਹਦਾ ਹੱਥ ਕੱਟ ਦਿੰਦੇ ਆ ਖਾਲਸੇ ਜਦੋਂ ਖੰਡਾ ਮਾਰਦੇ ਆ, ਕਿਰਪਾਨ ਮਾਰਦੇ ਆ, ਤਾਂ ਉਹ ਪੀਜੀਆਈ 'ਚ ਲਿਆਇਆ ਜਾਂਦਾ। ਉਦੋਂ ਸਾਰੀ ਪੁਲਿਸ ਅਫਸਰ, ਉਹਦੇ ਜਿੰਨੀ ਵੀ ਪੁਲਿਸ ਹੁੰਦੀ ਹੈ, ਸਾਰੀ ਨਾਲ ਜਾਂਦੀ ਆ। ਜਦੋਂ ਕਿਤੇ ਕੋਈ ਘਟਨਾ ਵਾਪਰਦੀ ਆ, ਕੋਈ ਆਮ ਬੰਦਾ ਕਿਸੇ ਪੁਲਿਸ ਅਫਸਰ ਦੇ ਮਾਰੇ ਜਾਂ ਕੋਈ ਇਹਨਾਂ ਤੇ ਅਟੈਕ ਕਰਦੇ, ਤਾਂ ਉਦੋਂ ਇਹ ਪਟਕ ਦੇ ਗ੍ਰਿਫਤਾਰ ਕਰ ਲੈਂਦੇ ਆ। ਪਰ ਹੁਣ ਇੱਕ ਕਰਨਲ ਅਫਸਰ ਇੱਕ ਵੱਡਾ ਅਹੁਦਾ ਹੁੰਦਾ ਪੰਜਾਬ ਪੁਲਿਸ ਨਾਲ, ਤਾਂ ਜਦੋਂ ਇਹਦੀ ਇਨਕੁਆਇਰੀ ਨਹੀਂ ਹੋਈ, ਆਮ ਬੰਦੇ ਨੂੰ ਤਾਂ ਕਦੋਂ ਵੀ ਕੁਝ ਵੀ ਕਰ ਸਕਦੇ ਆ, ਤੇ ਹੋ ਵੀ ਰਿਹਾ ਇਹ। ਨਹੀਂ ਹੋ ਰਿਹਾ ਤਾਂ ਤੁਸੀਂ ਦੱਸੋ। ਤਾਂ ਇਹੀ ਗੱਲ ਕਹਾਂਗੇ ਬਈ ਅੱਜ ਦੇ ਵਿਚਾਰ ਜੋ ਨੂੰ ਲੈ ਕੇ ਸੀ, ਤੁਹਾਡਾ ਵੀ ਕੀ ਕਹਿਣਾ, ਆਪਣੇ ਵੀ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਰੱਖੋ। ਤਾਂ ਜਿਹੜਾ ਇਹ ਸਰਕਾਰਾਂ ਨੂੰ ਲੈ ਕੇ ਤੇ ਇਹ ਪੁਲਿਸ ਅਫਸਰ ਜਿਹੜੇ ਪੁਲਿਸ ਅਧਿਕਾਰੀ ਹੈ ਜਿਹੜੇ ਸ਼ਰੇਆਮ ਗੁੰਡਾਗਰਦੀ ਕਰ ਰਹੇ ਆ, ਸ਼ਰੇਆਮ ਜਿਹੜੇ ਕਿ ਧੱਕੇ ਕਰ ਰਹੇ ਲੋਕਾਂ ਨਾਲ, ਤਾਂ ਇਹਦੇ ਬਾਰੇ ਕੀ ਕਹਿਣਾ, ਤੁਹਾਡੇ ਵਿਚਾਰ ਜ਼ਰੂਰ ਸੁਣਨੇ ਤੇ ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਰੱਖੋ। ਕਰਨਲ ਮਾਮਲੇ ਨੂੰ ਲੈ ਕੇ ਜੋ ਅੱਜ ਦੇ ਵਿਚਾਰ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।